ਅੱਜ ਤੁਹਾਨੂੰ ਪਤਾ ਹੀ ਹੈ, 27 ਜੁਲਾਈ 2015, ਜਿਹੜਾ 10 ਸਾਲ ਪਹਿਲੇ ਸਾਡੇ ਦੀਨਾਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਾਇਰ ਆਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ ਸੰਬੰਧ 'ਚ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ। ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ, ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਏ ਆ। ਖਾਸ ਤੌਰ ਤੇ ਰਮੀ ਠਾਕੁਰ ਜੀ, ਮਹਿੰਗੀ ਸਾਹਿਬ ਸਾਡੇ ਧਾਰੀਵਾਲ ਤੋਂ ਆਏ ਆ, ਸਚਿਨ ਜੀ, ਚੰਦਰ ਜੀ, ਸੰਨੀ ਜੀ, ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦੀਨਾਨਗਰ ਦੀ, ਸੁਰਮੁਦੀਨ ਜੀ, ਰਮਨ ਜੀ, ਸਾਰੇ ਜਿਹੜੇ ਇੱਥੇ ਸਾਡੇ ਜੀ ਵੀਰ ਭਰਾ ਸਾਰੇ ਆਏ ਆ। ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਦੋਂ ਸਾਡੇ ਪੁਲਿਸ ਦੇ ਜਵਾਨ, ਆਮ ਨਾਗਰਿਕ ਸ਼ਹੀਦ ਹੋਏ ਸੀ। ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ। ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ। ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦਿਓ। ਜੈ ਸ਼੍ਰੀ ਰਾਮ।
ਹਮਲਾ ਪਹਿਲੇ ਵੀ ਹੋਇਆ ਸੀ, ਪੰਜਾਬ ਦੀ ਸਥਿਤੀ ਹੁਣ ਵੀ ਕਿਸ ਤਰ੍ਹਾਂ ਦੀ ਹੈ, ਕੀ ਹਾਲਾਤ ਫਿਲਹਾਲ ਨਜ਼ਰ ਆਉਂਦੇ ਨੇ, ਚੇਂਜਸ ਕੀ ਲੱਗਦੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਦੀਨਾਨਗਰ ਇਕਾਈ ਦੇ ਜਿਹੜੇ ਸਾਡੇ ਇੱਥੋਂ ਦੇ ਸੁਪਰੀਮੋ ਨੇ ਅਜੇ ਕੁਮਾਰ ਜੀ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਨਹੀਂ ਕਹਾਂਗਾ ਇਸ ਕੰਮ ਦੇ ਲਈ, ਕਿਉਂਕਿ ਇਹ ਹਮਲਾ ਹੋਇਆ ਸੀ, ਉਹਦੇ ਸਬੰਧ ਦੇ ਵਿੱਚ ਆਪਣੇ ਪੂਰੇ ਨੌਜਵਾਨ ਸਾਥੀਆਂ ਨੂੰ ਨਾਲ ਲੈ ਕੇ, ਸ਼ਹਿਰ ਦੇ ਸਮਾਜਿਕ ਲੋਕਾਂ ਨੂੰ ਨਾਲ ਲੈ ਕੇ, ਜਿੰਨੇ ਵੀ ਇਹਨਾਂ ਦੇ ਲੋਕ ਨੇ, ਹਰ ਸਾਲ ਇੱਥੇ ਕੈਂਡਲ ਮਾਰਚ ਕੱਢਦੇ ਨੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ ਤੇ ਪੰਜਾਬ ਪੁਲਿਸ ਦਾ ਹੌਸਲਾ ਵਧਾਉਣ ਦੇ ਲਈ ਹਰ ਸਾਲ ਉਹਨਾਂ ਦੀ ਵੱਡੀ ਤਾਦਾਦ ਦੇ ਵਿੱਚ ਸਾਥੀਆਂ ਨੂੰ ਲੈ ਕੇ ਇੱਥੇ ਕੈਂਡਲ ਜਗਾਉਂਦੇ ਨੇ। ਦੂਸਰੀ ਗੱਲ ਜਿਹੜੀ ਪੰਜਾਬ ਦੀ ਹੈ, ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਇਹ ਪੰਜਾਬ ਦੇ ਵਿੱਚ ਸਾਡੀ ਬੜੀ ਬਹਾਦਰ ਪੁਲਿਸ ਹੈ। ਇਹ ਉਹ ਬਹਾਦਰ ਪੁਲਿਸ ਹੈ ਪੰਜਾਬ ਦੀ ਜਿਹਨੇ ਆਤੰਕਵਾਦ ਨੂੰ ਖਤਮ ਕੀਤਾ ਸੀ ਪੰਜਾਬ ਦੇ ਵਿੱਚ। ਜਦੋਂ AK-47 ਦਾ ਰਾਜ ਚੱਲਦਾ ਸੀ, AK-56 ਦਾ ਰਾਜ ਚੱਲਦਾ ਸੀ, ਉਦੋਂ ਇਹੀ ਪੰਜਾਬ ਪੁਲਿਸ ਨੇ ਆਪਣੀ ਜਾਨ ਦੀ ਬਾਜੀ ਲਾ ਕੇ ਪੂਰੇ ਪੰਜਾਬ ਦੇ ਵਿੱਚੋਂ ਆਤੰਕਵਾਦ ਨੂੰ ਖਤਮ ਕਰਕੇ ਤੇ ਪੰਜਾਬ 'ਚ ਸ਼ਾਂਤੀ ਲਿਆਂਦੀ ਸੀ। ਤੇ ਹੁਣ ਅਸੀਂ ਗੱਲ ਕਰੀਏ ਪੰਜਾਬ ਦੀ ਜੇ ਗੈਂਗਸਟਰਾਂ ਦੀ, ਤੇ ਗੈਂਗਸਟਰ ਸਾਰੀ ਦੁਨੀਆ ਜਾਣਦੀ ਹੈ ਕਿ ਗੈਂਗਸਟਰ ਜਿਨ੍ਹਾਂ ਨੇ ਪਾਲੇ ਆ, ਅੱਜ ਉਹੀ ਉਹਨਾਂ ਲੋਕਾਂ ਤੋਂ ਦੁਖੀ ਆ। ਪਰ ਫਿਰ ਵੀ ਸਾਡੇ ਪੰਜਾਬ ਦੇ ਜਿਹੜੇ ਬਹਾਦਰ ਪੁਲਿਸ ਅਫਸਰ ਨੇ, ਲਗਾਤਾਰ ਤੁਸੀਂ ਦੇਖ ਰਹੇ ਹੋ, ਇੱਕ ਯੁੱਧ ਨਸ਼ਾ ਵਿਰੁੱਧ ਜਿਹੜੀ ਇਹਨਾਂ ਨੇ ਮੁਹਿੰਮ ਵੀ ਚਲਾਈ ਸਰਕਾਰ ਨੇ, ਉਹਦੇ ਵਿੱਚ ਵੀ ਲਗਾਤਾਰ ਇਹ ਚਿੱਟਾ ਫੜ ਰਹੇ ਨੇ, ਉਹਨਾਂ ਦੇ ਘਰ ਧਵਸਤ ਕਰ ਰਹੇ ਨੇ, ਗੈਂਗਸਟਰਾਂ ਨੂੰ ਵੀ ਉਹਨਾਂ ਨੂੰ ਨਕੇਲ ਪਾ ਰਹੇ ਨੇ। ਤੇ ਮੈਂ ਅੱਜ ਵਾਲੇ ਦਿਨ ਜਿਹੜਾ ਕਿ ਦੀਨਾਨਗਰ ਦੇ ਵਿੱਚ ਅੱਜ ਤੋਂ 10 ਸਾਲ ਪਹਿਲਾਂ ਇੱਕ ਬਹੁਤ ਵੱਡਾ ਇੱਕ ਆਤੰਕਵਾਦੀ ਹਮਲਾ ਹੋਇਆ ਸੀ, ਜਿਹਨੂੰ ਲਾਈਵ ਟੈਲੀਕਾਸਟ ਪੂਰੇ ਵਰਲਡ ਨੇ ਦੇਖਿਆ ਸੀ, ਤੇ ਮੈਂ ਉਸ ਪੰਜਾਬ ਪੁਲਿਸ ਸ਼ਹੀਦ ਬਹਾਦਰਾਂ ਨੂੰ, ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਵੀ ਸਲੂਟ ਕਰਨਾ ਤੇ ਉਹਨਾਂ ਨੂੰ ਵੀ ਸਲੂਟ ਕਰਾਂਗਾ ਕਿ ਜਿਨ੍ਹਾਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ। ਤੇ ਦੀਨਾਨਗਰ ਦੇ ਥਾਣੇ ਦੇ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਮੇਰਾ ਅੱਜ ਵਾਲੇ ਦਿਨ ਤੇ ਸਲੂਟ ਹੈ।
ਭਾਈ, ਲਾਅ ਐਂਡ ਆਰਡਰ ਸਥਿਤੀ ਟੁੱਟਦੀ ਹੈ ਤੇ ਆਪਾਂ ਉਂਗਲੀਆਂ ਜਿਹੜੀਆਂ ਇਹ ਪੰਜਾਬ ਪੁਲਿਸ ਵੱਲ ਚੁੱਕਦੇ ਹਾਂ, ਲੇਕਿਨ ਜੇ ਫੋਰਸਿਸ ਦੀ ਗੱਲ ਕਰੀਏ, ਉਹਨਾਂ ਦੀ ਕਮੀ ਦੀ ਗੱਲ ਕਰੀਏ, ਹਰ ਥਾਣੇ ਨੂੰ ਭੁਗਤਣਾ ਪੈ ਰਿਹਾ। ਕੀ ਫੋਰਸਿਸ ਜਿਹੜੀ ਆ ਉਹਦੀ ਕਮੀ ਨੂੰ ਪੂਰਾ ਨਹੀਂ ਕਰਨਾ ਚਾਹੀਦਾ?
ਦੇਖੋ, ਇਸ ਤਰ੍ਹਾਂ ਜੇ ਕਿ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਪੰਜਾਬ ਦੇ ਅੰਦਰ ਗਿਣਤੀ ਵੱਧਦੀ ਪਈ ਹੈ, ਸਾਡੀ ਜਨਸੰਖਿਆ ਵੱਧ ਰਹੀ ਹੈ, ਲੇਕਿਨ ਪੰਜਾਬ ਪੁਲਿਸ ਦੀ ਨਫਰੀ ਘਟ ਰਹੀ ਹੈ। ਪੰਜਾਬ ਪੁਲਿਸ ਦੇ ਉੱਪਰ ਪੋਲੀਟੀਕਲ ਦਬਾਅ ਇੰਨਾ ਕੁ ਪੈ ਰਿਹਾ, ਇੰਨਾ ਕੁ ਪੈ ਰਿਹਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਰੋਜ਼ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ, ਉਹ ਆਪਣੀ ਡਿਊਟੀ ਛੱਡ ਕੇ ਜਾ ਰਹੇ ਨੇ। ਡਿਊਟੀ ਦੇ ਇੰਨਾ ਡਿਪਰੈਸ਼ਨ ਦੇ ਵਿੱਚ ਆਏ ਦੇ ਨੇ, ਇਹਨਾਂ ਨੂੰ ਦਿਨ ਦਾ ਨਹੀਂ ਪਤਾ, ਰਾਤ ਦਾ ਨਹੀਂ ਪਤਾ, ਕੋਈ ਛੁੱਟੀ ਦਾ ਨਹੀਂ ਪਤਾ। ਅਸੀਂ ਲੋਕ ਜਦੋਂ ਘਰਾਂ 'ਚ ਸੁੱਤੇ ਹੁੰਦੇ ਆ, ਇਹ ਬਾਜ਼ਾਰ 'ਚ ਨਾਕੇ ਲਾ ਕੇ ਅਸਮਾਜਿਕ ਤੱਤਵਾਂ ਨੂੰ ਫੜ ਕੇ ਸਾਨੂੰ ਸ਼ਾਂਤੀ ਦਾ ਸੰਦੇਸ਼ ਦਿੰਦੇ ਨੇ। ਪਰ ਮੇਰੀ ਸਰਕਾਰ ਅੱਗੇ ਮੇਰੀ ਬੇਨਤੀ ਹੈ ਕਿ ਜਿੱਦਾਂ ਜਿੱਦਾਂ ਹਲਕੇ ਦੇ ਵਿੱਚ ਜਨਸੰਖਿਆ ਵੱਧ ਰਹੀ ਹੈ, ਉਸ ਤਰ੍ਹਾਂ ਹਲਕੇ ਦੇ ਅੰਦਰ ਥਾਣਿਆਂ ਦੇ ਵਿੱਚ ਪੁਲਿਸ ਦੀ ਤਾਦਾਦ ਵੀ ਵਧਾਉਣੀ ਚਾਹੀਦੀ ਹੈ।
ਇੱਕ ਜਿਹੜਾ ਬੰਦਾ। ਹਾਂਜੀ ਭਾਜੀ, ਤੁਸੀਂ ਮੌਕੇ ਤੇ ਮੌਜੂਦ ਸੀ ਉਦੋਂ, ਆਖਰ ਹੋਇਆ ਕੀ ਸੀਗਾ?
ਮੈਂ ਸਰ ਸਵੇਰੇ ਮੰਡੀ ਜਾਂਦਾ ਸਬਜ਼ੀ ਲੈਣ ਆਪਣੀ ਕਾਰ ਤੇ, 5 ਵਜੇ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗੀ ਹੋਈ ਆ ਗੁਪਤਾ ਟੀਵੀ ਦਾ, ਉੱਥੇ ਗੱਡੀ ਲਾਉਂਦਾ ਰਿਹਾ ਮੈਂ। ਉੱਥੋਂ ਆ ਕੇ ਮੈਂ ਗੱਡੀ 'ਚ ਬੈਠਾ, ਗੱਡੀ ਸਟਾਰਟ ਸਟੂਟ ਕੀਤੀ ਆ, ਗੱਡੀ ਮੈਂ ਘੁਮਾਈ ਆ, ਘੁਮਾ ਕੇ ਅੱਗੇ ਡਿਵਾਈਡਰ ਦੇ ਨਾਲ ਗੱਡੀ ਅੱਗੇ ਤਿੰਨ ਬੰਦੇ ਖੜ੍ਹੇ ਸੀ ਉੱਪਰ ਆਰਮੀ ਯੂਨੀਫਾਰਮ 'ਚ, ਬਿਲਕੁਲ ਯੰਗ। ਮੈਂ ਦੇਖਿਆ, ਮੈਂ ਚਲੋ ਹੋਟਲ ਦੇ ਮੇਰੇ ਕੋਲ ਆਉਂਦੇ ਆਰਮੀ ਵਾਲੇ, ਕੋਈ ਗੱਲ ਨਹੀਂ। ਉਹ ਹਲੇ ਮੈਂ ਸੋਚਾਂ ਸੋਚਦਾ ਸੀ, ਉਹਨਾਂ ਗੋਲੀ ਮਾਰੀ ਪਹਿਲੀ ਮੇਰੀ ਸ਼ੋਲਡਰ 'ਤੇ ਗੋਲੀ ਵੱਜੀ। ਫਿਰ ਮੈਂ ਸਮਝ ਗਿਆ, ਮੈਂ ਕਿਹਾ ਬੰਦੇ ਗਲਤ ਆ। ਮੈਂ ਗੱਡੀ ਕੱਢਣ ਲੱਗਾ, ਫਿਰ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਉਹ ਮੇਰੇ ਫਿਰ ਇੱਕ ਆਹ ਬਾਂਹ ਤੇ ਇੱਧਰ ਵੱਜੀ, ਇਹ ਬਾਂਹ ਛੁੱਟ ਗਈ, ਸਟੀਅਰਿੰਗ ਛੁੱਟ ਗਿਆ, ਦੋ ਗੋਲੀਆਂ ਬਾਂਹ 'ਚ ਵੱਜ ਗਈਆਂ। ਉਹ ਗੋਲੀ ਚਲਾਉਣੋਂ ਹਟਣ ਨਾ, ਗੱਡੀ ਮੇਰੀ ਘੁੰਮ ਗਈ। ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ, ਅੰਦਰ ਹੀ ਮੈਂ ਲੰਮੇ ਪੈ ਗਿਆ। ਮੈਂ ਕਿਹਾ ਚਲ, ਉਹਨਾਂ ਸੋਚਿਆ ਇਹ ਖਤਮ ਹੋ ਗਿਆ। ਫਿਰ ਉਹਨਾਂ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਤਾ। ਮੈਂ ਮੂੰਹ ਭਾਰਨ ਪੈ ਗਿਆ, ਮੇਰੇ ਉਹਨੇ ਇੱਕ ਲੱਤ ਮਾਰੀ, ਮੈਂ ਤਾਂ ਨਹੀਂ ਹਿੱਲਿਆ। ਚਲੋ ਪਰਮਾਤਮਾ ਨਾਂ ਲਿਆ। ਉਹ ਫਿਰ ਗੱਡੀ 'ਚ ਬਹਿ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ। ਫਿਰ ਬਾਅਦ 'ਚ ਉੱਠਿਆ ਮੈਂ, ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ, ਮੈਂ ਨਾਲ ਹੀ ਸਾਡੇ ਘਰ ਲਾਗੇ, ਬਿਜਲੀ ਘਰ ਲਾਗੇ, 5 ਨੰਬਰ ਲਾਗੇ, ਮੈਂ ਉਧਰ ਤੁਰ ਪਿਆ। ਅੱਗੋਂ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਆ, ਵਾਰਦਾਤ ਹੋਈ ਸਾਰੀ।
ਤੁਹਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ?
ਮੈਂ ਸਰਕਾਰ ਨੇ ਮੈਨੂੰ ਉਦੋਂ ਬਸ ਜਦੋਂ ਮੈਂ ਹਸਪੀਟਲ ਰਿਹਾ, 2.5 ਮਹੀਨੇ ਅੰਮ੍ਰਿਤਸਰ ਰਿਹਾ ਮੈਂ, ਸਾਲ ਘਰ, ਮੈਨੂੰ 3 ਲੱਖ ਰੁਪਏ ਦਿੱਤਾ ਸੀ ਉਹਨਾਂ ਨੇ। ਉਹਦੇ ਬਾਅਦ ਮੈਨੂੰ ਪੈਨਸ਼ਨ ਲਾਈ ਉਹਨਾਂ 5000 ਰੁਪਇਆ ਮਹੀਨੇ ਦੀ, ਸਰਕਾਰ ਸੀ ਬਾਦਲ ਸਾਹਿਬ। ਤੇ ਉਹ ਮੁੜ ਕੇ 6-7 ਸਾਲ ਹੋਏ ਤੇ ਹੁਣ 1000 ਵਧਾਇਆ ਸੀ, 6000। ਮੇਰੇ ਨਾਲ ਕੋਈ ਕਮਾਉਣ ਦਾ ਹੈ ਘਰ ਕੋਈ ਨਹੀਂ, ਮੈਂ ਇਕੱਲਾ ਹੀ ਹਾਂ। 10 ਸਾਲ ਤੋਂ ਮੈਂ ਘਰ ਬੈਠ ਦੇਣਾ, ਕੋਈ ਮੇਰਾ ਕੰਮ ਨਹੀਂ, ਕੋਈ ਕਾਰ ਨਹੀਂ।
ਬੜੇ ਮਾਣ ਵਾਲੀ ਗੱਲ ਆ। ਦੇਖੋ, ਸਾਡੇ ਸ਼ਹਿਰ ਵਾਸੀ ਕੀ, ਚਲੋ ਵਰਲਡ ਦੇ ਵਿੱਚ ਹੀ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ, ਜਿਹੜਾ ਉਦੋਂ ਬੜਾ ਹੀ ਮੰਦਭਾਗਾ ਜਿਹੜਾ ਦਰਦਨਾਕ ਹਾਦਸਾ ਹੋਇਆ ਸੀਗਾ, ਇਹ ਸਾਰੇ ਭਲੀ ਭਾਂਤ ਅਸੀਂ ਜਾਣੂ ਆ ਕਿ ਉਦੋਂ ਜਿਹੜਾ ਇਹ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਥਾਣੇ ਦੀਨਾਨਗਰ ਤੇ ਹਮਲਾ ਕਰਨ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਵੀ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ, ਤੇ ਵਾਕਿਆ ਹੀ ਸਾਡੇ ਪੁਲਿਸ ਜਜਮਾਨ ਅਫਸਰਾਂ ਨੇ ਇਹਨੂੰ ਜਿਹੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁੱਟਿਆ। ਤੇ ਅਸੀਂ ਪ੍ਰਣ ਕਰਦੇ ਹਾਂ ਵੀ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇੱਦਾਂ ਦੀਆਂ ਔਕੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਹਾਂ। ਅਸੀਂ ਸਹਿਯੋਗ ਚਾਹੁੰਦੇ ਹਾਂ ਜਨਤਾ ਦਾ, ਸ਼ਹਿਰ ਵਾਸੀਆਂ ਦਾ।
ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਵੇਗੀ, ਓਨਾ ਚਿਰ ਅਸੀਂ ਕੁੱਲ ਨਹੀਂ ਕਰ ਸਕਦੇ। ਪਰ ਫਿਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ, ਹਰ ਮੋੜ, ਹਰ ਗਲੀ, ਹਰ ਘਰ ਦੇ ਵਿੱਚ ਖੜ੍ਹੇ ਆ। ਤੁਹਾਨੂੰ ਮਿਲਾਂਗੇ, ਦਿਨ ਰਾਤ ਹਾਜ਼ਰ ਮਿਲਾਂਗੇ।
ਇਹ ਨੌਜਵਾਨ ਜਿਹੜਾ ਉਪਰਾਲਾ ਕਰਦੇ ਆ, ਕਿੱਦਾਂ ਦੇਖਦੇ ਇਹਨਾਂ ਨੂੰ?
ਇਹ ਬੜੀ ਖੁਸ਼ੀ ਵਾਲੀ ਗੱਲ ਆ ਜੀ, ਬੜਾ ਮਾਣ ਮਹਿਸੂਸ ਹੁੰਦਾ ਵੀ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਆ ਉਹ ਉਤਸ਼ਾਹਤ ਕੀਤਾ ਤੁਸੀਂ, ਉਛਾਲਾ ਦਿੱਤਾ ਵਾ। ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰਦਾਤਾਂ ਹੋਈਆਂ ਨੇ, ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ, ਅਸੀਂ ਬੜਾ ਫਖਰ ਮਹਿਸੂਸ ਕਰਦੇ ਹਾਂ ਤੇ ਅਸੀਂ ਤਨਦੇਹੀ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਉਹ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ, ਆਸ ਕਰਾਂਗੇ ਸ਼ਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿਣ ਤੇ ਅਸੀਂ ਦਿਨ ਰਾਤ ਦੁੱਗਣੀ ਤਰੱਕੀ ਕਰਦੇ ਰਹੀਏ। ਧੰਨਵਾਦ।